ਵੀ ਕਈ ਹੋ ਗਈ।
ਅਗਲੇ ਨੇ ਚੇਪੀਆਂ ਲਾਈਆਂ ਹੋਣਗੀਆਂ ਜਾਂ ਗੋਲੀਆਂ।
ਚੇਪੀਆਂ ਲਾਈਆਂ, ਐਕਸਰੇ ਉਕਸਰੇ ਬਹੁਤ ਕੁਝ ਹੋਇਆ ਜੀ।
ਅੱਛਾ।
ਫਿਰ ਮੈਂ ਤਾਂ ਛੱਡ ਦਿਆ ਖਹਿੜਾ, ਮੇਰਾ ਉਹ ਹੈ ਬਣਨ ਲੱਗ ਰਿਹਾ, ਠੀਕ ਹੈ ਵੀ ਕੀ ਜ਼ੋਰ ਹੈ ਹੁਣ।
ਅੱਛਾ। ਹੈਂ?
ਹੁਣ ਕੀ ਜ਼ੋਰ ਹੈ ਮਹਾਂ। ਫਿਰ ਆ ਬਾਈ ਮਿਲ ਗਏ ਮੈਨੂੰ ਪਰਸੋਂ, ਇਆਂ ਆਏ ਹੋਏ ਤੇ ਉਰੇ ਪਰਸੋਂ ਆਏ ਹੋਏ ਤੇ।
ਅੱਛਾ। ਹੂੰ।
ਉਹ ਕਹਿੰਦਾ ਤਾਂ ਦੋ ਦਿਨ ਹੋਰ ਜਾਈ, ਮੈਂ ਦੋ ਦਿਨ ਤੋਂ ਲੈ ਕੇ ਚੱਲੋ ਨਾ, ਬਾਕੀ ਫਿਰ ਦੇਖਾਂਗੇ।
ਹੂੰ। ਠੀਕ ਹੈ। ਹੁਣ ਇਹਨੂੰ ਦਵਾਈ ਕੀ ਕਰ ਦੂਗੀ?
ਹੂੰ।
ਐਕਸਰੇ ਨੂੰ ਕਿਹੜਾ ਇਹ ਟੁੱਟੀ ਹੋਈ ਹੱਡੀ ਹੈ, ਚੱਕ ਕੇ ਐਕਸਰਾ ਕਰ ਦਿੰਦੇ ਆ।
ਨਾ। ਐਕਸਰਾ ਕਰਦੇ ਆ,
ਹੈਂ? ਜਿਹਦਾ ਕੋਈ ਹੱਡੀ ਦਾ ਨੁਕਸ ਹੋਵੇ ਫਿਰ ਤਾਂ ਹੈ।
ਜਿੰਗਾ ਟੇਢਾ ਕਰਵਾ ਕੇ ਐਕਸਰੇ ਸਾਰਾ ਹੋ ਰਹੇ ਹੈ, ਬਹੁਤ ਕੰਮ ਹੋਈ।
ਹਾਂ।
ਮਤਲਬ ਇਸਮੇਂ ਜਿੱਦਣ ਕੀ ਉਹ ਹੋਈ ਆ, ਦੁੱਖ ਹੀ ਦੁੱਖ ਹੈ।
ਹੂੰ। ਅੱਛਾ।
ਨਾ ਤਾਂ ਕੋਈ ਅੱਗੇ ਉਹ ਕਮਾਉਣ ਵਾਲਾ ਹੈਗਾ, ਜਿਹੜੇ ਦਸ ਰੁਪਏ ਕਮਾਵਾਂ ਤਾਂ ਨਿਊ ਖਤਮ ਹੋ ਜਾਏ।
ਅੱਛਾ। ਯਹੀ ਖਤਮ ਹੋ ਜਾਏ।
ਹਾਂ।
ਸਹੀ ਗੱਲ ਹੈ, ਅਗਲਾ ਅੱਜ ਦਿਹਾੜੀ ਲਾਈ, ਅਗਲੇ ਦਿਨ ਮੇਰੇ ਵਰਗੇ ਨੂੰ ਫੜਾ ਦਿੰਦਾ ਹੈ।
ਹਾਂ, ਹਾਂਜੀ ਹਾਂਜੀ ਹਾਂਜੀ। ਹਾਂ।
ਇਹ ਹਾਲਾਤ ਹੋ ਰਹੇ ਆ ਦੁਨੀਆ ਦੇ।
ਬਹੁਤ ਬੁਰਾ ਹਾਲ ਹੈ ਜੀ।
ਹੂੰ। ਦੇਖੀ ਜਾਂਦੇ ਹਾਂ ਅਸੀਂ ਤਾਂ। ਹੁਣ ਤੇਰੇ ਇੱਥੇ ਹੱਥ ਲਾਇਆ ਕਿਸੇ ਨੇ ਅੱਜ ਤੱਕ?
ਨਹੀਂ ਜੀ ਨਹੀਂ।
ਆਹ ਸੀ ਬਿਮਾਰੀ ਤਾਂ ਇੱਥੇ ਹੈ।
ਹੂੰ। ਕੈ ਭਰਾ ਹੋ ਜੀ?
ਅਸੀਂ ਦੋ, ਦੂਜਾ ਉਹ ਨਾਲ ਵਾਲਾ ਮਕਾਨ।
ਹਾਂ। ਅੱਛਾ ਜੀ।